ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ।
ਇਹ ਕੀ ਵਾਰਦਾਤ ਹੋਈ ਤੁਹਾਡੀ ਦੁਕਾਨ ਤੇ?
ਕੋਈ ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ ਅੰਦਰ, ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨੇ ਆ, ਤੇ ਵੀ ਬਾਹਰੋਂ ਬੇਟਾ ਫੋਨ ਆਇਆ ਤਾਂ ਅਸੀਂ ਕਹਿੰਦਾ ਫੋਨ ਆਇਆ ਸੀ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ, ਮੈਂ ਨੰਬਰ ਨਹੀਂ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਦੇ ਆ, ਉਹ ਬਾਹਰੋਂ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘਦੇ ਸੜਕ ਤੇ ਨਹੀਂ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਉਹਨੇ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਗਾਂਹ ਲੰਘ ਗਿਆ। ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ ਹੈ।
ਮੂੰਹ ਬੰਨਿਆ ਸੀ ਜਾਂ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਗਏ ਜੀ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਸਵੇਰੇ ਨੌ ਵੱਜ ਕੇ ਵੀਹ ਮਿੰਟ ਤੇ।
ਪੁਲਿਸ ਵੀ ਆਈ ਵੈਸੇ ਫਿਰ?
ਹਾਂਜੀ।
ਪੁਲਿਸ ਪੁੱਜ ਗਈ?
ਹਾਂ, ਪੁਲਿਸ ਟਾਈਮ ਨਾਲ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਨਾਲ ਦਸ ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਆਈ ਕੋਈ?
ਨਾ, ਕੋਈ ਇਹੋ ਜਿਹੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਫਰੋਤੀ ਦੀ ਕੋਈ? ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਮੰਗ ਕਰਦਾ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ? ਦੇਖੋ, ਸਾਡੀ ਚੌਵੀ ਘੰਟੇ ਸ਼ੋਪ ਓਪਨ ਰਹਿੰਦੀ ਹੈ, ਭਾਵੇਂ ਰਾਤ ਬਾਰਾਂ ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਉਸੇ ਲੋਕ ਉੱਠ ਕੇ ਦਵਾਈ ਦੇਈਦੀ ਹੈ। ਬਾਰਾਂ ਵਜੇ ਆਏ, ਦੋ ਵਜੇ, ਕੋਈ ਦਸ ਵਜੇ ਤੱਕ ਵੈਸੇ ਦੁਕਾਨ ਖੁੱਲ੍ਹੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਜੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ।
ਹਾਂਜੀ, ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ ਡੇਢ ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਉਹਨੇ ਵੀ ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਦੱਸੋ ਕੀ ਗੱਲ ਆ? ਕਹਿੰਦੇ ਜੱਗੂ ਭਗਵਾਨਪੁਰੇ ਬੰਦੇ ਬੋਲਦੇ ਆ। ਇਹਨਾਂ ਕਿਹਾ ਕਿ ਨਾ ਫੋਨ ਕੱਟਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗਾ- ਗੱਲ ਹੋਣ ਡਈ ਆ, ਜੋ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ ਸੀ, ਬੇਟਾ ਦੱਸਣ ਡਿਆ ਸੀ ਪਾਪਾ ਰਾਤੀ ਆਹ ਗੱਲ ਹੋਈ ਸੀ, ਉਹਦੀ ਗੱਲ ਪੂਰੀ ਨਹੀਂ ਹੋਈ ਤੇ ਨੀਚੇ ਦੀ ਗੋਲੀ ਚੱਲ ਗਈ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੀਤੇ।